ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਅੱਜ ਵੀ ਅਸੀਂ ਮੇਰੀ ਦਵਾਈ ਲੈਣ ਗਏ ਸੀਗੇ ਤੇ ਪੰਜ ਵਜੇ ਆਏ ਸੀਗੇ ਤੇ ਹੁਣ ਪੌਣੇ ਪੰਜ ਵਜੇ ਅਸੀਂ ਸਟਾਰਟ ਕੀਤਾ ਵਲੌਗ। ਮੰਮੀ ਦੀ ਇਹ ਤਬੀਅਤ ਖਰਾਬ ਹੋਈ ਪਈ ਹੁਣ। ਉਹ ਮੰਮੀ, ਉਹ ਮਾਤੇ, ਕੀ ਹੋਇਆ ਪਿਆ? ਹਸਪੀਟਲ ਵਿੱਚ ਹਸਪੀਟਲ ਵਿੱਚ ਇਹਨਾਂ ਦੀ ਕਮਰ ਬਹੁਤ ਪੇਨ ਹੋਈ ਜਾਂਦੀ ਸੀਗੀ। ਹਾਂਜੀ ਡੈਡੀ ਜੀ, ਕਿੱਥੇ ਚੱਲੇ?
ਮੈਂ ਮੰਮੀ ਕੋਲ।
ਹੂੰ ਮੰਮੀ ਕੋਲ।
ਅੱਜ ਮਾਤਾ ਦਵਾਈ ਲੈ ਕੇ ਆਈ ਹੈ ਤੇ ਮੈਂ ਤਾਂ ਸੁੱਤੇ ਪਏ ਨੂੰ ਪਤਾ ਨਹੀਂ ਲੱਗਾ ਕਦੋਂ ਆ ਗਈ। ਹੈਂ ਕਿਉਂ ਮੰਮਾ?
ਠੀਕ।
ਹੈਂ
ਠੀਕ।
ਠੀਕ ਕੀ ਮੈਂ ਢਿੱਲੀ ਲੱਗਦੀ ਵੀ ਵਾਹ।
ਢਿੱਲੀ ਆ ਮੈਂ, ਕੀ ਕਰਾਂ, ਫਿਰਨਾ ਹੀ
ਹੈਂ ਇੱਕ ਤਾਂ ਬੱਸ ਤੇ ਚੜ੍ਹਨਾ ਲਹਿਣਾ ਬਹੁਤ ਔਖਾ ਹੋ ਜਾਂਦਾ ਮੰਮੀ ਨੂੰ, ਤੇ ਦਵਾਈ ਲਿਆਏ ਬਗੈਰ ਵੀ ਨਹੀਂ ਸਰਦਾ।
ਆਹੋ ਆਹੋ, ਫਿਰ ਤੁਰਨਾ ਪਈ ਜਾਂਦੀ।
ਉੱਥੇ ਅੱਗੇ ਹਸਪਤਾਲ ਹੈ, ਜੇ ਮੈਂ ਜਾਂਦਾ ਮੇਰੇ ਤੋਂ ਅੱਗੇ ਜਾਇਆ ਨਹੀਂ ਜਾਂਦਾ ਤੇ ਔਖਾ।
ਔਖੇ ਤਾਂ ਬੜੇ ਆ, ਕੀ ਕਰੀਏ, ਔਖੇ ਬਹੁਤ ਜ਼ਿਆਦਾ।
ਹਾਂਜੀ, ਡੈਡੀ ਜੀ ਇੱਥੇ ਚਾਹ ਬਣਾਉਂਦੇ ਪਏ, ਚਾਹ।
ਚਾਹ ਬਣਾਈਏ। ਨਵਦੀਪ ਹਰੀ ਤਾਂ ਹੁਣੇ ਆਏ ਨੇ, ਦਵਾਈ ਲੈ ਕੇ ਆਏ ਨੇ। ਮੈਂ ਚੱਲ ਇਹਨਾਂ ਦੀ ਸੇਵਾ ਕਰੀ ਜਾਵੇ ਕੁਛ। ਠੀਕ ਹੈ,
ਮੰਮੀ ਨੇ ਬੋਲਿਆ ਵੀਰਾ ਝਾੜੂ ਲਾਊਗਾ।
ਚਲੋ ਇਹਦੇ 'ਚ ਪੱਤੀ ਤੇ ਉਹ ਪੱਤੀ, ਚੀਨੀ, ਇਲਾਚੀ ਸਾਰਾ ਕੁਛ ਹਰਮਨ ਪਾ ਗਿਆ।
ਚੀਨੀ ਚੀਨੀ ਪਾ ਦੇ,
ਠੀਕ ਹੈ, ਹਰਮਨ ਨੇ ਪਹਿਲਾਂ ਪਾ ਰੱਖਿਆ ਸੀ ਤੇ ਉਹਨੂੰ ਮੈਂ ਚੱਲ ਪੁੱਤ ਮੈਂ ਕਰਦਾ।
ਦੁੱਧ ਪਾ ਦਿੰਦੇ ਆ
ਅੱਜ ਮਨਪ੍ਰੀਤ ਵੀ ਬਿਮਾਰ ਹੋ ਗਈ, ਉੱਥੇ ਨਵਦੀਪ ਨੂੰ ਬੋਤਲਾਂ ਲੱਗੀਆਂ ਰਹੀਆਂ, ਉਹਨੂੰ ਦਿੱਕਤ ਹੋ ਗਈ, ਕਮਰ ਦਰਦ ਹੋ ਗਈ ਤੇ ਬੁਖਾਰ ਵੀ ਸ਼ਾਇਦ ਹੋ ਗਿਆ।
ਕਮਰ 'ਚ।
ਉਹ ਉੱਥੇ ਸਾਈਡ ਤੇ ਉਹ ਵੀ ਲੇਟੀ ਰਹੀ ਅੱਜ। ਔਖਾ ਚੱਲ ਰਿਹਾ, ਬਹੁਤ ਔਖਾ ਚੱਲ ਰਿਹਾ।
ਮੈਂ ਬਹੁਤ
ਇਹਨਾਂ ਨਾਲ ਬਿਮਾਰੀਆਂ ਨੇ ਤੰਗ ਕਰ ਰੱਖਿਆ ਨਾ। ਕਈ ਵਾਰ ਸੋਚਦਾ ਕਿਤੇ ਜਾਵਾਂਗੇ ਤਾਂ ਉੱਥੇ ਜਾ ਕੇ ਵਲੋਗ ਬਣਾ ਕੇ ਲਿਆਵਾਂਗੇ ਜਾਂ ਕਿਵੇਂ ਕੋਈ ਵਧੀਆ ਜਗ੍ਹਾ ਦਿਖਾਵਾਂਗੇ ਕਿਸ ਤਰ੍ਹਾਂ। ਬਿਮਾਰੀ ਨਿਕਲ ਹੀ ਨਹੀਂ ਦਿੰਦੀ ਘਰੋਂ, ਨਾ ਜਵਾਕਾਂ ਨੂੰ ਕਿਤੇ ਲੈ ਕੇ ਜਾ ਸਕਦਾ ਨਾ ਕੁਛ। ਚਾਹ ਨੂੰ ਆਪਣੇ ਨੂੰ ਆ ਗਿਆ ਉਬਾਲਾ ਤੇ ਹੁਣ ਆਪਾਂ ਇਹ 'ਚ ਦੁੱਧ ਪਾਉਣਾ, ਦੁੱਧ। ਲਓ ਜੀ, ਕੀ ਦੇਖਦੀ ਪਈ ਹੈ?
ਮੈਂ ਦੇਖਦੀ ਵੀ ਦੁੱਧ ਕਿਤੇ ਘੱਟ ਤਾਂ ਨਹੀਂ ਪਿਆ।
ਹੈਂ ਦੇਖ ਮੈਂ ਚੰਗੀ ਤਰ੍ਹਾਂ ਨਿਗਾਹ ਮਾਰ ਕੇ ਦੇਖ।
ਮੇਰਾ ਕਿਤੇ ਪਤਾ ਨਹੀਂ ਕੁਛ ਪੈ ਗਿਆ, ਰੌਲਾ ਦੇ ਰੌਲਾ ਤੇ ਪੈ ਗਿਆ ਕੁਛ।
ਹੈਂ ਸਹੀ ਆ।
ਟੇਸਟ ਕਰਕੇ ਦੇਖਦੇ ਪਏ ਨੇ ਡੈਡੀ, ਸਹੀ ਬਣੀ ਹੈ ਕਿ
ਬਿਨ ਤੋਂ ਲੱਗੀ ਜਾਂਦੀ ਪਾਣੀ ਆ।
ਨਹੀਂ। ਐਵੇਂ ਤਾਂ ਵਧੀਆ ਬਣੀ ਹੋਣੀ, ਧਿਆਨ ਨਾਲ ਗਰਮ ਹੋਣੀ। ਸਹੀ ਹੈ।
ਠੀਕ ਹੈ,
ਚੀਨੀ ਪੱਤੀ।
ਠੀਕ ਹੈ, ਚੱਲ ਕੇ ਠੀਕ ਹੋ ਜਾਏਗੀ ਬਾਕੀ।
ਅੱਛਾ, ਇਹ ਤੇ ਡੈਡੀ ਖੇਡ ਖੇਲਣ ਲੱਗ ਗਏ।
ਇਹ
ਏ ਹੋਰ ਕੀ ਆਂਦੀ ਹੈ?
ਨਹੀਂ ਆਉਂਦੀ ਨਹੀਂ ਬਾਹਰ, ਬਾਹਰ ਨਹੀਂ ਆਣੀ, ਦੇਖਿਓ ਨਹੀਂ ਆਣੀ।
ਨਹੀਂ, ਕਿਉਂ ਨਹੀਂ ਆਂਦੀ?
ਤੇ ਡਰ ਲੱਗਦਾ ਹੋਰ ਕਿਤੇ ਬਾਹਰ ਆ ਜੇ। ਸਾਫ਼ ਵੀ ਤੁਹਾਨੂੰ ਹੀ ਕਰਨਾ ਪੈਣਾ ਫਿਰ।
ਟੈਲੈਂਟ ਹੈ ਇਹ, ਟੈਲੈਂਟ, ਠੀਕ ਹੈ।
ਟੈਲੈਂਟ ਹੈ।
ਆਹੋ, ਮੈਂ ਜਦੋਂ ਵੀ ਚਾਹ ਬਣਾਉਣਾ ਨਾ, ਪਸੰਦ ਨਹੀਂ ਆਉਂਦੀ ਕਿਸੇ ਨੂੰ ਵੀ।
ਕਿਉਂ?
ਨਾ, ਮੇਰੇ ਸਹੀ ਬਣਦੀ ਨਹੀਂ।
ਦੇਖਦੇ ਹੁਣ ਮੰਮੀ ਨੂੰ ਆਂਦੀ ਹੈ ਕਿ ਨਹੀਂ ਆਂਦੀ। ਕੋਈ ਨਹੀਂ
ਨਹੀਂ, ਹੋਰ ਤਾਂ ਕੁਝ ਮੈਂ ਕਹਿ ਨਹੀਂ ਸਕਦਾ, ਠੀਕ ਹੈ ਨਾ?
ਜੀ, ਮੰਮੀ ਵੀ ਜੀ ਵਾਸਤੇ ਚਾਹ ਚਾਹ ਤਾਂ ਬਣ ਗਈ, ਹੁਣ ਮੰਮੀ ਨੂੰ ਦੇ ਕੇ ਆਨੇ ਆ। ਚਾਹ ਪੀ ਲਓ ਬੁਆ ਜੀ ਉੱਠ ਕੇ। ਬੁਆ ਜੀ ਵੀ ਹੁਣ ਥੋੜੇ ਬਿਮਾਰ ਰਹਿੰਦੇ ਨੇ, ਪਰ ਹੁਣ ਥੋੜੇ ਜਿਹੇ ਠੀਕ ਨੇ। ਹੁਣ ਕਿਵੇਂ ਰਹਿੰਦੇ ਹੋ? ਹੈਂ? ਹਾਂਜੀ, ਮੰਮੀ ਵਾਸਤੇ ਹੁਣ ਚਾਹ ਲਿਆਂਦੀ ਪਈ ਸੀਗੀ ਤੇ ਰਸੋਈ 'ਚ।
ਨਵਦੀਪ ਨਵਦੀਪ ਚਾਹ ਪਾਣ ਲੱਗੇ, ਉਹਦੇ ਹੱਥ ਤੇ ਲੱਗ ਗਿਆ, ਉਹਦਾ ਮੂੰਹ ਕਿਵੇਂ ਬਣ ਗਿਆ ਸੀ।
ਹੁਣ ਮੰਮੀ ਨੂੰ ਦੇ ਕੇ ਆਨੇ ਆ, ਦੇਖਦੇ ਮੰਮੀ ਨੂੰ ਚਾਹ ਕਿਵੇਂ ਜੀ ਲੱਗਦੀ ਹੈ।
ਚਾਹ ਵਧੀਆ ਲੱਗੇਗੀ, ਹੱਥ ਮਚਾ ਲਿਆ ਚਾਹ ਬਣਾਉਣ ਲੱਗਿਆ ਤੇ।
ਹੱਥ ਮੱਚ ਗਿਆ ਸੀ ਮੇਰਾ।
ਹੈਂ, ਹੱਥ ਕਿਵੇਂ ਮੱਚ ਗਿਆ ਸੀ?
ਉਹ ਚਾਹ ਮੈਂ ਪਕੜੀ ਹੋਈ ਸੀਗੀ ਨਾ ਉਦੋਂ, ਗਰਮ ਹੈਗੀ ਸੀ ਚਾਹ ਜ਼ਿਆਦਾ ਹੀ।
फोकस इसलिए कर पाता हूँ because मज़ा आता है। जिस काम में मज़ा आता है, जिस काम में पैशन होता है ना, तो फोकस खुद ही हो जाता है।
ਲਓ ਪਕੜੋ। ਕੁਛ ਨਹੀਂ ਹੁੰਦਾ, ਇੰਨਾ ਵੀ ਨਹੀਂ ਮਚਿਆ ਹੱਥ, ਮੈਂ ਧੋ ਲਿਆ ਸੀ ਫਿਰ ਬਾਅਦ ਚ।
ਦਿਖਾਈ।
ਇੱਥੇ ਜੇ ਲੱਗਿਆ ਸੀਗਾ।
ਜ਼ਿਆਦਾ ਡੁੱਲ ਗਈ ਸੀ।
ਜਦ ਲੱਗਿਆ ਨਾ ਨਾ ਮੈਂ ਤਾਂ ਬਾਹਰ ਆਇਆ, ਮੈਂ ਤਾਂ ਯਾਰ ਵਿਖਾਈ।
ਨਾ, ਇੰਨੀ ਨਹੀਂ, ਫਿਰ ਹੱਥ ਮੈਂ ਠੰਡੇ ਪਾਣੀ ਨਾਲ ਧੋ ਲਿਆ ਸੀ।
ਤੈਨੂੰ ਤਾਂ ਮੈਂ ਕਿਹਾ ਹੀ ਨਹੀਂ ਸੀ ਤੂੰ ਚਾਹ ਬਣਾ।
ਮੈਂ ਚਾਹ ਪਾਈ ਜਾਂਦੀ ਸੀ ਤੁਹਾਡੇ ਵਾਸਤੇ ਉਦੋਂ।
ਫਿਰ ਇਹਨੇ ਮੈਨੂੰ ਤਾਂ ਕਿਹਾ ਵੀਡੀਓ ਬਣਾਉਣ ਵਾਸਤੇ, ਕਹਿੰਦੇ ਡੈਡੀ ਚਾਹ ਬਣਾਓ, ਠੀਕ ਹੈ।
ਉਹ ਮੈਂ ਇੱਕ ਹੱਥ ਤਾਂ ਮੋਬਾਈਲ ਪਕੜ ਕੇ ਦੂਸਰੇ ਹੱਥ 'ਚ ਮੇਰੇ ਚਾਹ ਸੀਗੀ, ਤਾਂ ਹੀ ਥੋੜਾ ਜ਼ਿਆਦਾ ਨਹੀਂ ਹੈਗਾ ਸੀ।
ਕੋਈ ਨਹੀਂ, ਜ਼ਿਆਦਾ ਕੋਈ ਨਹੀਂ ਹੋਇਆ, ਠੀਕ ਹੈ।
ਹੁਣ ਤਾਂ ਹੁਣ ਠੀਕ ਹੈ।
ਚਲੋ ਠੀਕ ਹੈ, ਚਲੋ ਠੀਕ ਹੈ।
ਤੈਨੂੰ ਆਖਿਆ ਸੀ ਮੈਂ, ਨਵਦੀਪ ਨੂੰ ਨਹੀਂ ਆਖਿਆ ਸੀ।
ਜੀ ਮੰਮੀ ਜੀ ਝਾੜੂ ਲਾਉਂਦੇ ਪਏ ਨੇ, ਪਹਿਲੇ ਬਰਾਂਡੇ ਚ ਲਾਈ ਸੀ, ਹੁਣ ਇੱਟਾਂ ਚ ਲਾਈ ਜਾਂਦੇ ਨੇ ਤੇ ਪਿੱਛੇ ਵੀਰਾ ਪੋਚਾ ਲਾਈ ਜਾਂਦਾ। ਵੀਰੇ ਨੇ ਦੋ ਦੋ ਵਾਰੀ ਲਾਈ ਹੈ ਰਸੋਈ 'ਚ ਪੋਚਾ ਕਿਉਂਕਿ
ਅੱਜ ਸਵੇਰੇ ਤੇ ਝਾੜੂ ਲੱਗੀ ਨਹੀਂ, ਸਵੇਰੇ ਅਸੀਂ ਚਲੇ ਗਏ ਸੀ।
ਹੂੰ ਹਸਪੀਟਲ ਤੇ ਜਾਣਾ ਤਾਂ ਕੱਲ੍ਹ ਵੀ ਹੈ, ਜਾਣਾ ਤਾਂ ਕੱਲ੍ਹ ਵੀ ਹੈ ਸਵੇਰੇ ਸਵੇਰੇ। ਕੱਲ੍ਹ ਵੀ ਬੋਤਲਾਂ ਲੱਗਣਗੀਆਂ ਮੈਨੂੰ। ਡਾਕਟਰ ਨਾਲ ਮਿਲਣ ਹੀ ਨਹੀਂ ਦਿੱਤੀ ਜਾਂਦੇ ਸਾਨੂੰ, ਪਤਾ ਨਹੀਂ ਕਿਉਂ। ਫਿਰ ਵਾਰੀ ਵਾਰੀ ਬੁਲਾਈ ਜਾਂਦੇ ਨੇ ਸਾਨੂੰ ਹਸਪੀਟਲ 'ਚ। ਕੱਲ੍ਹ ਵੀ ਨਹੀਂ ਮਿਲਣ ਦੇਣਾ, ਫਿਰ ਪਰਸੋਂ ਵੀ ਬੁਲਾਉਣਗੇ ਮੈਨੂੰ ਤਾਂ ਲੱਗਦਾ। ਕੀ ਹੋ ਗਿਆ?
ਉਹਦੇ ਥੱਲੇ ਥੱਲੇ ਲੱਗਦਾ ਹੈ।
ਲਾ ਪੋਚਾ। ਮੇਰੇ ਮੁੜ ਕੇ ਦੇਖਿਆ ਨਾ, ਲਾ ਲੈ ਤੂੰ ਆਪਣਾ ਕੰਮ ਕਰ। ਐਵੇਂ ਦੇਖੀ ਜਾਂਦਾ ਰਸੋਈ 'ਚ।
ਇਹਨੂੰ ਨਾ ਮਾਰ ਵੀ ਨਹੀਂ ਸਕਦੇ, ਇਸ ਕਰਕੇ ਫਿਰ।
ਕਿਉਂ ਨਹੀਂ ਮਾਰ ਸਕਦੀ?
ਮਾਰਿਆ ਤਾਂ ਚੀਕੇਂਗੀ।
ਰੀਜ਼ਨ? ਮਾਰਿਆ ਤਾਂ ਮੈਂ ਕਿਉਂ ਚੀਕਾਂਗੀ?
ਤੂੰ ਚੀਕੇਂਗੀ। ਕਿਉਂਕਿ ਤੇਰੇ ਉਹ ਡਰਿਪ ਲੱਗੀਆਂ ਨੇ ਨਾ।
ਆਹ ਦੇਖ ਲਓ।
ਮਾਰਿਆ ਵੀ ਨਹੀਂ, ਪਰ ਇਹ ਕਰਨੀ।
ਲੈ ਫਿਰ ਮਤਲਬ ਅਗਲੇ ਦਰਦ ਤਾਂ ਹੁੰਦਾ ਹੀ ਹੈ ਨਾ ਜਦੋਂ ਮਾਰਦੇ ਨੇ। ਹੁਣ ਇਹ ਮਾਰੂ ਹੈ ਇਸ ਕਮਰੇ 'ਚ ਪੋਚਾ। ਕਾਹਦੇ ਮਜ਼ਾਕ ਹੋਈ ਜਾਂਦੇ ਨੇ?
ਹਾਂ, ਕਹਿੰਦਾ ਜਦੋਂ ਧੂੜ ਘੱਟਾ ਹਟ ਗਿਆ ਉਦੋਂ ਲਾਵਾਂਗੇ ਝਾੜੂ ਪੋਚਾ।
ਹਾਂ, ਕੀ? ਜਦੋਂ ਧੂੜ ਘੱਟਾ ਹਟ ਗਿਆ ਉਦੋਂ ਝਾੜੂ ਪੋਚਾ ਲਾਵਾਂਗੇ।
ਜੋ ਹਾਂ ਹਾਂ।
ਵਾਓ, ਇਹ ਕੀ ਗੱਲ ਹੋਈ ਹਰਮਨ? ਹੈ ਵੀਰ,
ਉਹ ਫਿਰ ਆਪਾਂ ਇੱਕ ਵਾਰ ਲੈਂਦੇ ਹਾਂ, ਫਿਰ ਤੂੰ ਧੂੜ ਆ ਜਾਂਦੀ, ਫਿਰ ਲੈਂਦੇ ਹਾਂ, ਫਿਰ ਤੂੰ ਆ ਜਾਂਦੀ, ਇਸ ਕਰਕੇ।
ਇਹ ਤਾਂ ਚੱਲਦਾ ਹੀ ਰਹੂਗਾ, ਧੂੜ ਕਦੇ ਹਟਣੀ ਨਹੀਂ ਪਹਿਲੀ ਗੱਲ ਤਾਂ ਕਿਸੇ ਥਾਂ ਤੋਂ।
ਚਾਵਲ ਚੁਗਦੇ ਪਿਓ ਚਾਵਲ, ਕੱਪੜੇ ਵੀ ਬਥੇਰੇ ਹੋਏ ਪਏ ਨੇ ਧੋਣ ਵਾਲੇ।
ਹੋਰ ਕੀ।
ਤੇ ਸਵੇਰੇ ਜਾਣਾ, ਸਵੇਰੇ ਮੇਰੇ ਨਾਲ ਕੌਣ ਜਾਊਗਾ?
ਤੇਰੇ ਡੈਡੀ ਨੂੰ ਭੇਜੂੰਗੀ।
ਡੈਡੀ ਨੂੰ
ਘਰ ਦਾ ਵੀ ਕੰਮ ਨਹੀਂ ਹੁੰਦਾ ਹੈਗਾ ਤੇ ਸਾਰਾ ਦਿਨ ਫਿਰ ਖੋਲਣੀ।
ਸਾਰਾ ਇੱਥੇ ਉਲਟਾ ਪੁਲਟਾ ਹੋਇਆ ਪਿਆ।
ਹੋਰ ਕੀ ਹੈ।
ਅੱਜ ਵੀ
ਦੇਖੋ ਮੰਮੀ ਜੀ ਪਹਿਲੇ, ਹਾਂਜੀ ਦੇਖੋ ਮੰਮੀ ਜੀ, ਪਹਿਲੇ ਮੈਂ ਘਰੇ ਨਹੀਂ ਆਉਂਦਾ ਸੀਗਾ ਤਾਂ ਕੰਮ ਨਹੀਂ ਆਉਂਦਾ ਸੀ।
ਪਾਣੀ ਲੈ ਆਈ ਮੇਰੇ ਵਾਸਤੇ। ਹੂੰ
ਕੱਲ ਮੈਂ ਘਰੇ ਆ ਤਾਂ ਕੰਮ ਹੋ ਰਹੀ, ਠੀਕ ਹੈ। ਤੁਸੀਂ ਨਵਦੀਪ।
ਠੀਕ ਹੈ, ਕੱਪੜੇ ਧਵਾ ਦੇ ਵੀ ਮੇਰੇ ਨਾਲ ਲੱਗ ਕੇ। ਚੱਲ ਆ ਤੂੰ।
ਹਾਂ, ਸਵੇਰੇ ਸੇ।
ਹੋ ਗਿਆ ਹੁਣ ਲੈ ਕੇ ਥਾਲੀ। ਠੰਡਾ ਠੰਡਾ ਪਾਣੀ ਪੀਓ।
ਪਾਣੀ ਲਿਆਓ ਪਾਣੀ ਮੇਰੇ ਵਾਸਤੇ, ਥੱਕ ਗਈ ਹੈ, ਮੇਰੀ ਕਮਰ ਬੜੀ ਜ਼ਿਆਦਾ ਦਰਦ ਹੋਈ ਜਾਂਦੀ ਫਿਰ।
ਹਮ, ਅੱਜ ਮੇਰੇ ਨਾਲ ਮੰਮੀ ਵੀ ਬਿਮਾਰ ਹੋ ਗਏ ਉੱਥੇ। ਵੀਰਾ ਪਾਣੀ ਲੈ ਆਇਆ, ਠੰਡਾ ਠੰਡਾ ਪਾਣੀ।
ਉਹ ਕੀ ਹੋ ਗਿਆ ਸੀ?
ਮੈਨੂੰ ਵੀ ਲਿਆ ਦੇ ਵੀਰੇ। ਅੱਛਾ, ਮੈਂ ਤਾਂ ਕੋਈ ਕੰਮ ਕੀਤਾ ਨਹੀਂਗਾ, ਮੈਨੂੰ ਕਿਉਂ ਪਿਆਸ ਲੱਗੀ ਹੈ?
ਲੈ ਆਣਾ।
ਹਾਂ, ਲਿਆ ਦੇ ਮੈਨੂੰ ਵੀ।
ਇੱਕ ਮਿੰਟ, ਪਹਿਲੇ ਮੈਨੂੰ ਪੀ ਲੈਣ ਦਿਓ।
ਆਹ ਦੇਖ ਲਓ, ਐਵੇਂ ਲੜਾਈ ਹੁੰਦੀ ਨੇ ਪਾਣੀ ਪੀਣ ਦੇ ਚੱਕਰ ਵਿੱਚ ਵੀ। ਮੈਨੂੰ ਪਹਿਲੇ ਪੀ ਲੈਣ ਦਿਓ, ਇਹਨੂੰ ਪਹਿਲੇ ਪੀ ਲੈਣ ਦਿਓ। ਹੁਣ ਆਈ ਉਹ ਪੀਓ।
ਕੋਈ ਗੱਲ ਨਹੀਂ।
ਹੁਣ ਪੀ ਰੱਖੋ ਜਿੰਨਾ ਪੀਣਾ।
ਮੈਨ ਮੈਨੂੰ ਵੀ ਲਿਆ ਦੇ ਇੱਕ ਗਲਾਸ। ਹੈਂ,
ਇਹ ਗਲਾਸ ਹੈਗਾ ਇੱਕ, ਲੈ ਲਾ।
ਲਿਆ ਦੇ ਤੂੰ ਭਰਾ ਬਣ ਕੇ ਲਿਆ ਦੇ।
ਜਦੋਂ ਮੈਂ ਮੰਗਵਾਉਣਾ, ਇੱਕ ਰੋਟੀ ਮੰਗਵਾਈ ਸੀ ਕੱਲ ਰਾਤੀ ਤੇਰੇ ਤੋਂ, ਡੂੜ ਨਹੀਂ ਲਿਆ ਕੇ ਦਿੱਤੀ।
ਸੋ ਗਈ ਸੀ ਮੈਂ, ਕੀ ਕਹਿਣਾ।
ਆ ਖੜੇ ਸੀਗੇ ਉਦੋਂ, ਮੰਮੀ ਨੇ ਆਖਿਆ ਸੀ ਚੱਲ ਦੇਖ ਲੈ ਹੁਣ ਤੈਨੂੰ ਨਹੀਂ ਇੱਕ ਰੋਟੀ ਲਿਆ ਕੇ ਦਿੰਦੀ ਨਾ, ਤੂੰ ਇਹਨੂੰ ਕੁਛ ਨਾ ਲਿਆ ਕੇ ਦੀ। ਮੰਮੀ ਨੇ ਆਪਣੇ ਆਪ ਕਿਹਾ ਸੀ, ਫਿਰ ਮੈਂ ਕਿਹਾ ਸੀਗਾ ਮੰਮੀ ਤੁਸੀਂ ਆਪਣੇ ਆਪ ਮੰਨੋਗੇ।
ਚੱਲ ਤੂੰ ਸਿਆਣਾ ਹੀ, ਤੂੰ ਲਿਆ ਕੇ ਦੇ ਦੇ ਗਿਲਾਸ ਪਾਣੀ ਦੇ ਦੇ। ਤੂੰ ਸਿਆਣਾ ਹੈ, ਕਮਲੀ ਹੈਗੀ।
ਨਹੀਂ ਮੰਮੀ, ਆਪੇ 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 ਲੈ ਲੂੰਗੀ ਮੈਂ, ਕੋਈ ਗੱਲ ਨਹੀਂ, ਕਿਸੇ ਤੋਂ ਮੈਂ ਆਪਣਾ ਕੰਮ ਨਹੀਂ ਕਰਵਾਉਂਦੀ ਹੁਣ।
ਓਹੋ,
ਹੂੰ ਵੀਡੀਓ ਦੇ ਅੱਗੇ ਤਾਂ
ਨਹੀਂ, ਵੀਡੀਓ ਲੱਗੇ ਨਾ ਸੱਚੀ, ਮੈਂ ਹੁਣ ਕ- ਕਦੇ ਕੰਮ ਨਹੀਂ ਕਰਵਾਉਂਦੀ ਆਪਣਾ ਕਿਸੇ ਤੋਂ। ਠੀਕ ਹੈ,
ਕੱਲ ਤੂੰ ਆਪਣੇ ਆਪ ਵਗ ਜੀ ਫਤਿਹਾਬਾਦ, ਠੀਕ ਹੈ, ਆਪਣੇ ਆਪ ਡ੍ਰਿਪਾਂ ਲਵਾ ਲਈ।
ਠੀਕ ਹੈ, ਲਵਾ ਲੂੰਗੀ, ਕੋਈ ਟੈਨਸ਼ਨ ਨਹੀਂ। ਕੀ ਹੋਈ ਜਾਂਦਾ ਹੈ? ਇੱਕ
ਚੱਪਲਾਂ ਪਾ ਲੈ ਯਾਰ, ਮੇਰੇ ਪੈਰ ਗੰਦੇ ਹੋਈ ਜਾਂਦੇ ਨੇ, ਮੈਂ ਚੜਨ ਨਹੀਂ ਦੇਣਾ, ਵੇਖ ਲਵੀਂ ਬੈੱਡ ਤੇ। ਹਾਂ, ਕਾਲੇ ਕਰਕੇ ਤੇ ਮੂੰਹ ਵੀ ਕਾਲਾ।
ਮੂੰਹ ਕਾਲਾ
ਕਾਲੇ ਕਰਕੇ ਤਾਂ ਮੂੰਹ ਵੀ ਕਾਲਾ।
ਹੈਗਾ ਤਾਂ ਹੈ ਰਮਣ।
ਕਾਲਾ ਹੀ ਹੈ, ਗੋਰਾ ਕਿੱਥੋਂ ਉਹ ਨਹੀਂ ਹੈ।
ਕੀ ਹੈ
ਮੰਮੀ ਮੇਰੇ ਕੋ ਗੋਰਾ ਕਿਉਂ ਨਹੀਂ ਬਣਾ? ਅਰੇ ਤੂੰ ਮੈਲਾ ਹੋ ਜਾਤਾ ਰੇ।
ਹਰਮਨ? ਤੇ ਮੰਮੀ ਨੇ ਇੱਕ ਨਾਮ ਵੀ ਰੱਖਿਆ ਸੀ ਵੀਰੇ ਦਾ ਤੁਸੀਂ।
ਕੀ ਅਮਨ?
ਅਮਨ ਨਹੀਂ, ਉਹ ਕਾਲਾ।
ਕਾਲਾ ਤੂੰ ਤੂੰ ਆਏ ਓਏ ਓਏ ਅਮਨ ਹੋ ਗਿਆ।
ਹੋ ਗਏ ਹੋ ਗਏ ਹੋ ਗਏ
ਓਏ
ਓ
ਗਏ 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 ਗਏ।
ਹੋਏ ਰਾਜੇ, ਮੇਰੇ ਟਾਂਕੇ 'ਚ ਦਰਦ ਹੁੰਦਾ ਹੈਗਾ, ਇਸ
ਸੌਰੀ ਸੌਰੀ ਸੌਰੀ,
ਦਰਦ
ਤਰੀਕੇ ਨਾਲ ਖਿੱਚਿਆ
ਹਾਏ ਸੌਰੀ
ਹੋਇਆ, ਧਿਆਨ ਨਾਲ
ਕਰੋ ਮੈਨੂੰ।
ਸੌਰੀ ਮੰਮੀ, ਮੰਮੀ ਸੌਰੀ, ਮੈਨੂੰ ਪਤਾ ਨਹੀਂ ਸੀ।
ਵੀਰੇ, ਧਿਆਨ ਨਾਲ।
ਉਹ ਨਾ ਮੈਂ ਇਹ ਕਰਕੇ ਪਿੱਛੇ ਹੋਇਆ ਤਾਂ ਤੁਸੀਂ
ਹਾਏ,
ਬਸ ਕਰ, ਬਸ ਕਰ, ਬਸ ਕਰ।
ਆਪਣੇ ਆਪ ਮੇਰੇ ਨਾਲ ਆ ਗਏ।
ਉਹ ਤੇ ਦਾਦੀ ਕੀ ਆਖਦੀ ਪਈ ਹੈ? ਹਾਂਜੀ, ਖਿਚੜੀ ਨਵਦੀਪ ਕੇ ਨਾਲ ਨਾਲ ਮੈਂ ਵੀ ਖਿਚੜੀ ਖਾਈ ਜਾਂਦੀ ਹਾਂ। ਸਹੀ ਬਣਨ ਲੱਗਦੀ ਹੈ ਖਿਚੜੀ, ਕਿਉਂਕਿ ਗਰਮੀਆਂ ਆ ਚੁੱਕੀਆਂ ਨੇ, ਪੇਟ ਕਾਫੀ ਜਣਿਆਂ ਦਾ ਹੀ ਦਰਦ ਹੁੰਦਾ ਫਿਰਦਾ, ਤਾਂ ਖਿਚੜੀ ਬਣਾਓ ਤੇ ਖਾਓ।
ਇੰਜੋਏ ਕਰੋ ਤੁਸੀਂ ਵੀ।
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਅੱਜ ਦਾ ਵਲੋਗ ਸਾਡਾ ਕਿਵੇਂ ਲੱਗਿਆ ਤੁਹਾਨੂੰ? ਜੇ ਵਧੀਆ ਲੱਗਿਆ ਹੋਵੇ ਤਾਂ like, share, comment, subscribe ਜ਼ਰੂਰ ਕਰਿਆ ਜੇ।
like, share, comment, subscribe ਜ਼ਰੂਰ ਕਰਿਓ।
ਤੇ ਬਾਕੀ ਅਸੀਂ ਜਿੰਨਾ ਚਾਹੁੰਦੇ ਹਾਂ ਨਾ, ਉਹਨਾਂ ਅਸੀਂ ਵਲੋਗ ਵੀ ਯਾਨੀ ਕਿ ਬਣਾ ਨਹੀਂ ਪਾ ਰਹੇ, ਕਿਉਂਕਿ ਬਿਮਾਰੀਆਂ ਨੇ ਘੇਰ ਰੱਖਿਆ। ਡੇਲੀ ਨਵਦੀਪ ਨੂੰ ਲੈ ਕੇ ਜਾਣਾ ਪੈਂਦਾ ਫਤਿਹਾਬਾਦ, ਉੱਥੇ ਬੋਤਲਾਂ ਲੱਗਦੀਆਂ ਨੇ ਇਹਨੂੰ। ਅਤੇ ਮਨਪ੍ਰੀਤ ਵੀ ਬਿਮਾਰ ਹੋ ਗਈ, ਉਹ ਵੀ ਅੱਜ ਸਾਰਾ ਦਿਨ ਉੱਥੇ ਹੀ ਪਈ ਰਹੀ। ਥੋੜ੍ਹਾ ਜਿਹਾ ਔਖਾ ਟਾਈਮ ਚੱਲ ਰਿਹਾ। ਚਲੋ ਕੋਈ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਸਾਨੂੰ ਨਾ ਕਿਤੇ ਜਾਣ ਦਾ ਟਾਈਮ ਮਿਲਦਾ ਜੀ, ਨਾ ਹੀ ਕੋਈ ਗੇਮ ਖੇਡਣ ਦਾ ਟਾਈਮ ਮਿਲਦਾ ਸਹੀ। ਅੱਜ ਵੀ ਸ਼ਾਮ ਨੂੰ ਪੰਜ ਵਜੇ ਆਏ ਅਤੇ ਆ ਕੇ ਉਸ ਤੋਂ ਬਾਅਦ ਜਿਹੜਾ ਬਣਿਆ ਸਾਡੇ ਤੋਂ। ਅਤੇ ਵਾਹਿਗੁਰੂ ਮਿਹਰਾਂ ਕਰੇ ਤੁਹਾਡੇ 'ਤੇ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ।
ਕੱਲ੍ਹ ਦੇ ਵਲੋਗ।
ਵਾਹਿਗੁਰੂ ਸੱਚੇ ਪਾਤਸ਼ਾਹ ਕੱਲ੍ਹ ਦੀਆਂ ਦਿਨ ਚੜ੍ਹਾਵੇ ਤਾਂ ਖੁਸ਼ੀਆਂ ਭਰਾ ਲਿਆਵੇ।
ਬਾਏ।
ਖੁਸ਼ ਰਹੋ ਜੀ, ਬਾਏ।